ਬਹੁਤ ਸਤਿਕਾਰਯੋਗ ਆਜਾਦ ਦੇ ਜੀਵਨ ਸਰਦਾਰ ਕਪਾ ਸਿੰਘ ਮਾਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਲਕਾ ਫਤੇਗੜ ਪਿੰਡਿਆਂ ਨੂੰ ਇੱਕ ਬੜੀ ਵੱਡੀ ਜੋ ਮੰਡੀ ਬੋਗ ਭਾਗ ਵੱਲੋਂ ਬੜੀ ਵੱਡੀ ਮੰਦ ਸੀ ਅੱਜ ਤਕਰੀਬਨ 8 ਤੋਂ 10 ਮਿੰਨਾਂ ਦੇ ਲਿੰਕ ਸੜਕਾਂ ਜਿਹੜੀ ਇੱਕ ਦੂਜੇ ਨਾਲ 14 ਕਿਲੋਮੀਟਰ ਦਾ ਏਰੀਆ ਸੀ ਜੋ 2 ਕਰੋੜ 65 ਲੱਖ ਦੀ ਲਾਗਤ ਦੇ ਨਾਲ ਅੱਜ ਇਹਨਾਂ ਰੋਡਾਂ ਦਾ ਉਦਘਾਟਨ ਕਰ ਦਿੱਤਾ ਗਿਆ ਹੈ ਮੈਂ ਆਪਣੇ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਤੇ ਪੂਰੇ ਮੰਡੀ ਬੋਰਡ ਦੇ ਅਧਿਕਾਰੀਆਂ ਵੱਲੋਂ ਸਰਦਾਰ ਜੋ ਚੇਅਰਮੈਨ ਸਾਹਿਬ ਵੱਲੋਂ ਸਾਰੇ ਸਰਪੰਚਾਂ ਨੂੰ ਪੰਚਾਂ ਨੂੰ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਦੀ ਬੜੀ ਵੱਡੀ ਮੰਗ ਸੀ ਬੜੇ ਸਮੇਂ ਤੋਂ ਮੰਗ ਸੀ ਇਹਨਾਂ ਰੋਡਾਂ ਦੀ ਰੋਡਾਂ ਦੀ ਹਾਲਤ ਬਹੁਤ ਮਾੜੀ ਸੀ ਸਾਡੀਆਂ ਭੈਣਾਂ ਨੂੰ ਸਾਡੇ ਵਿੱਚ ਵੀਰ ਜਿਹੜੇ ਡੇਲੀ ਉਹ ਡਿਊਟੀਆਂ ਤੇ ਜਾਂਦੀ ਸੀ ਪੜਾਤਿਆਂ ਨੂੰ ਲੈ ਕੇ ਜਾਂਦੀ ਸੀ ਭਾਰਾਂ ਦੀਆਂ ਦੀਵੀਆਂ ਦੇ ਜੰਮਣੇ ਕਿ ਬੜੀ ਉੱਚ ਰਹਿੰਦੀ। ਇਹਦੇ ਨਾਲ ਨਾਲ ਮੈਂ ਹੋਰ ਵੀ ਸਾਰੇ ਪਿੰਡ ਵਸੀਆਂ ਨੂੰ ਆਪਣੇ ਵੱਲੋਂ ਮੈਂ ਵਚਨ ਦਿੰਦਾ ਸਰਕਾਰ ਵੱਲੋਂ ਵਚਨ ਦਿੰਦਾ ਮਹਿਕਮੇ ਵੱਲੋਂ ਵਚਨ ਦਿੰਦਾ ਕਿ ਜਿਹੜੇ ਪਿੰਡ ਜਿੰਨਾ ਪਿੰਡਾਂ ਦੀਆਂ ਲਿੰਕ ਛੜਤਾਂ ਬਣਨ ਵਾਲੀਆਂ ਨੇ ਜਾਂ ਫਿਰ ਨਹੀਂ ਬਣਨ ਵਾਲੀਆਂ ਉਹਨਾਂ ਪਿੰਡਾਂ ਨੂੰ ਅਸੀਂ ਖੇਤੀ ਤੋਂ ਖੇਤੀ ਖੇਤੀ ਤੋਂ ਖੇਤੀ ਸ਼ੁਰੂ ਕਰਾਂਗੇ 44 ਪਿੰਡਾਂ ਦੀਆਂ ਜਿਹੜੀਆਂ ਛੜਕਾਂ ਨੇ ਉਹਨਾਂ ਦੇ ਪ੍ਰਬੋਜਲ ਨਵੇਂ ਪ੍ਰਬੋਜਲ ਵੀ ਬਣ ਚੁੱਕੇ ਨੇ ਔਰ 44 ਪਿੰਡਾਂ ਦੇ ਜਿਹੜੇ ਇਹਨਾਂ ਦੇ ਫੰਡ ਜਾਰੀ ਹੋ ਚੁੱਕੇ ਨੇ ਉਹਨਾਂ ਨੂੰ ਅਸੀਂ ਪੰਜ ਸੱਤ ਤੋਂ 10 ਦਿਨਾਂ ਦੇ ਵਿੱਚ ਸਾਰੇ ਪਿੰਡਾਂ ਵਿੱਚ ਕੰਮ ਸ਼ੁਰੂ ਕਰਾ ਦੇਣਾ ਹੈ ਜੇ ਜਿਹੜੇ ਕਿਸੇ ਪਿੰਡ ਦੇ ਵਿੱਚ ਅਜੇ ਵੀ ਕੋਈ ਕਮੀ ਹੈ ਜਾਂ ਕਿਸੇ ਦੀ ਜਾਂ ਹੋਰ ਵੀ ਕਿਸੇ ਕੰਮ ਦੀ ਮੰਡੀ ਕੋਲ ਭਾਉਣ ਕੋਲ ਜਿਹੜਾ ਹੋ ਸਕੇ ਉਹਨਾਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਰਲ ਮਿਲ ਕੇ ਆਪਣੇ ਸਰਪੰਚ ਸਾਹਿਬਾਨਾਂ ਨੂੰ ਦੱਸੋ ਮੈਨੂੰ ਦੱਸੋ ਜੋ ਜਰੀਆ ਤੁਹਾਨੂੰ ਸਹੀ ਲੱਗਦਾ ਵਾ ਉਹ ਸਾਡੇ ਤੱਕ ਮੈਸੇਜ ਜਰੂਰ ਪਹੁੰਚਾਓ ਤਾਂ ਜੋ ਅਸੀਂ ਉਹਨਾਂ ਸੜਕਾਂ ਨੂੰ ਛੇਤੀ ਤੋਂ ਛੇਤੀ ਸਰਕਾਰ ਕੋਲ ਵੜ ਕੇ ਜੀਏ ਉਹਨਾਂ ਸੜਕਾਂ ਨੂੰ ਵੀ ਬਣਾਉਂਦੇ ਫਿਰ ਮੈਂ ਆਪਣੇ ਵੱਲੋਂ ਫਿਰ ਦੁਬਾਰਾ ਸਾਰੇ ਜਿਹੜੇ ਜਿਹੜੇ ਪਿੰਡਾਂ ਨੂੰ ਇਹ ਨਵੀਆਂ ਸੜਕਾਂ ਦੀ ਸੁਭਾਤ ਮਿਲੀ ਹੈ ਉਹਨਾਂ ਨੂੰ ਪਿੰਡ ਵਾਸੀਆਂ ਨੂੰ ਪੰਚਾਂ ਨੂੰ ਸਰਪੰਚਾਂ ਨੂੰ ਵਧਾਈ ਦਿੰਨਾ ਕਿ ਸਰਦਾਰ ਕੋਰ ਸਿੰਘ ਮਾਨ ਜੀ ਦਾ ਮੇਰਿਆ ਸਾਹਿਬ ਦਾ ਉਹ ਪੂਰੇ ਨੇ ਮੰਡੀਪੁਰ ਪ੍ਰਧਾਨ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੀ ਪ੍ਰਵਾਨਗੀ ਨੂੰ ਮਨਜ਼ੂਰ ਕਰਕੇ ਐਡਾ ਵੱਡਾ ਫੰਡ ਸਾਨੂੰ ਦੇ ਕੇ ਸਾਡੇ ਹਲਕੇ ਦਾ ਮਾਣ ਕੀਤਾ